ਤਿਉਹਾਰਾਂ ਦਾ ਸੀਜ਼ਨ ਸਾਹਮਣੇ ਆ ਰਿਹਾ ਹੈ। ਹਰ ਇਨਸਾਨ ਤਿਉਹਾਰਾਂ ਦੇ ਸੀਜ਼ਨ ਤੇ ਮਠਿਆਈ ਖਰੀਦਦਾ ਤੇ ਆਪਣੇ ਬੱਚਿਆਂ ਨੂੰ ਤੇ ਆਪ ਖਵਾਉਂਦਾ। ਇਹੋ ਜਿਹਾ ਸੀਜ਼ਨ ਜਿਹੜਾ ਹੁਣ ਤਿਉਹਾਰਾਂ ਸਾਹਮਣੇ ਆ ਰਿਹਾ ਹੈ ਔਰ ਲੋਕਾਂ ਦਾ ਇੱਕ ਸ਼ੌਕ ਹੁੰਦਾ ਕਿ ਤਿਉਹਾਰਾਂ ਦੇ ਸੀਜ਼ਨ ਤੇ ਮਠਿਆਈ ਖਰੀਦੀ ਜਾਵੇ। ਪਨੀਰ ਵੱਲ ਲੋਕਾਂ ਦਾ ਪਹਿਲਾਂ ਜ਼ਿਆਦਾ ਧਿਆਨ ਹੁੰਦਾ ਸੀ, ਪਰ ਨਕਲੀ ਪਨੀਰ ਆਉਣ ਕਰਕੇ ਹੁਣ ਲੋਕਾਂ ਨੇ ਉਹ ਪਨੀਰ ਵੱਲੋਂ ਮੂੰਹ ਮੋੜ ਲਿਆ ਤੇ ਲੋਕਾਂ ਦਾ ਜ਼ਿਆਦਾ ਮਠਿਆਈ ਦਾ ਸ਼ੌਕ ਪੇਠਾ ਬਣ ਗਿਆ ਕਿ ਪੇਠਾ ਖਾਧਾ ਜਾਵੇ। ਪਰ ਇੱਕ ਹੁਸ਼ਿਆਰਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੇਠਾ ਬਣਦਾ ਹੈ ਤੇ ਜਿੱਥੇ ਪੇਠਾ ਬਣਦਾ ਉਹਦੇ ਨਾਲ ਹੀ ਇੱਕ ਟਾਇਲਟ ਹੈ। ਟਾਇਲਟ ਨੂੰ ਦਰਵਾਜ਼ਾ ਨਾ ਹੋਣ ਕਰਕੇ ਉੱਥੇ ਜਿਹੜੀਆਂ ਮੱਖੀਆਂ ਟਾਇਲਟ ਦੀਆਂ ਜਿਹੜੀਆਂ ਉਹ ਜਿੱਥੇ ਪੇਠਾ ਬਣਦਾ ਉੱਥੇ ਉਸ ਜਗ੍ਹਾ ਤੇ ਆ ਕੇ ਬਹਿ ਜਾਂਦੀਆਂ ਜਿੱਥੇ ਪੇਠਾ ਤਿਆਰ ਹੁੰਦਾ ਹੈ। ਸੋ ਫੂਡ ਸਪਲਾਈ ਵੱਲੋਂ ਭਾਵੇਂ ਸਖਤ ਆਦੇਸ਼ ਜਾਰੀ ਕੀਤੇ ਗਏ ਨੇ ਕਿ ਕੋਈ ਵੀ ਸਵੀਟ ਬਣਾਉਣ ਤੋਂ ਪਹਿਲਾਂ ਪੂਰੀ ਉਹਦੀ ਜਿਹੜੀ ਹੈ ਯੋਜਨਾਬੰਦੀ ਕੀਤੀ ਜਾਵੇ, ਸਫਾਈ ਦਾ ਖਿਆਲ ਰੱਖਿਆ ਜਾਵੇ, ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਸਹੀ ਕੀਤੇ ਜਾਣ, ਪਰ ਇਸ ਫੈਕਟਰੀ ਦੇ ਵਿੱਚੋਂ ਜਿਹੜਾ ਪਨੀਰ ਜਿੱਥੇ ਪੇਠਾ ਬਣਦਾ ਹੈ ਉੱਥੇ ਦੀ ਜਿਹੜੀ ਘਟਨਾ ਸਾਹਮਣੇ ਆ ਰਹੀ ਹੈ ਕਿ ਟਾਇਲਟ ਦੇ ਵਿੱਚੋਂ ਮੱਖੀਆਂ ਜਿੱਥੇ ਉੱਥੇ ਆ ਕੇ ਬੈਠਦੀਆਂ ਜਿੱਥੇ ਇਹ ਪੇਠਾ ਤਿਆਰ ਹੁੰਦਾ ਹੈ। ਸੋ ਜਿੰਨੇ ਵੀ ਪੇਠੇ ਖਾਣ ਦੇ ਸ਼ੌਕੀਨ ਨੇ ਉਹਨਾਂ ਲਈ ਇਹ ਖਬਰ ਬੜੀ ਸੁਚੇਤ ਕਰਨ ਵਾਲੀ ਹੈ, ਕਿਉਂਕਿ ਇਹੋ ਜਿਹੀ ਗੰਦਗੀ ਵਾਲੇ ਬਣੇ ਪੇਠੇ ਦੇ ਵਿੱਚੋਂ ਜਦੋਂ ਮੱਖੀਆਂ ਦਾ ਜਿਹੜਾ ਗੰਦ ਹੈ ਉਹ ਨਿਕਲੇਗਾ ਤਾਂ ਤੁਹਾਡੀ ਸਿਹਤ ਨਾਲ ਇਹ ਖਿਲਵਾੜ ਹੋਵੇਗਾ। ਸੋ ਪੇਠੇ ਖਾਣ ਦੇ ਸ਼ੌਕੀਨ ਇਸ ਗੱਲ ਨੂੰ ਲੈ ਕੇ ਸਾਵਧਾਨ ਹੋ ਜਾਓ, ਕਿਉਂਕਿ ਇਹ ਮਠਿਆਈ ਦੇ ਲਾਲਚ ਵਿੱਚ ਨਾ ਆਓ, ਸਗੋਂ ਆਪਣੀ ਸਿਹਤ ਦਾ ਖਿਆਲ ਰੱਖੋ ਤੇ ਕੋਈ ਇਹੋ ਜਿਹੀ ਚੀਜ਼ ਫਰੂਟ ਖਾਓ, ਸਗੋਂ ਇਹਨਾਂ ਮਠਿਆਈਆਂ ਤੋਂ ਗੁਰੇਜ਼ ਕਰੋ।